ਹਾਂਜੀ।
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਧਾਰੀਵਾਲ ਸਾਹਿਬ ਦਾ, ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਹੈ ਤੇ ਦੇ ਕੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਅੱਜ ਸਾਡੀ ਛੱਜ ਕਲੋਨੀ ਦੀ, ਸਿਰਫ ਛੱਜ ਕਲੋਨੀ ਦੀ ਮੀਟਿੰਗ, ਜਿਹਦਾ ਸਾਡੇ ਸਾਰੇ ਛੱਜ ਕਲੋਨੀ ਦੇ ਹੀ ਬੰ- ਸਾਡਾ ਪਰਿਵਾਰ ਆਇਆ ਸੀ, ਉਹਨਾਂ ਨਾਲ ਵੋਟ ਦੀ ਗੱਲਬਾਤ ਕੀਤੀ ਹੈ। ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਵੋਟਾਂ ਪਾ ਕੇ ਜਿਹੜਾ ਉਹਨਾਂ ਨੇ ਕੈਂਡੀਡੇਟ ਬਣਾਇਆ ਸੀ, ਉਹਨੇ ਕੋਈ ਉਹਨਾਂ ਦਾ ਕੰਮ ਨਹੀਂ ਕੀਤਾ, ਉਹਨਾਂ ਨੂੰ ਬਹੁਤ ਪ੍ਰੋਬਲਮ ਆਈ ਹੈ। ਤੇ ਇਸ ਕਰਕੇ ਅੱਜ ਮੈਂ ਸਾਰੀ ਛੱਜ ਕਲੋਨੀ ਦਾ, ਕਿਉਂਕਿ ਇਕੱਲੇ ਉਹ ਆਏ ਸੀ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਇੱਕ ਇੱਕ ਔਰਤ, ਇੱਕ ਇੱਕ ਉਹਨਾਂ ਦਾ ਮੈਂਬਰ ਇੱਥੇ ਆਇਆ ਤੇ ਉਹਨਾਂ ਦੇ ਜੋ ਵੀ ਕੰਮ ਰਹਿੰਦਾ ਉਹ ਇਲੈਕਸ਼ਨ ਤੋਂ ਬਾਅਦ ਜਿੱਤ ਕੇ ਪੂਰਾ ਕਰਾਂਗੇ। ਜੇ ਪ੍ਰਭੂ ਮਿਹਰ ਕਰੇਗਾ, ਵਾਹਿਗੁਰੂ ਮਿਹਰ ਕਰੇਗਾ, ਉਹਨਾਂ ਦਾ ਹਰ ਕੰਮ ਪੂਰਾ ਕਰਾਂਗੇ। ਔਰ ਇੱਕ ਇੱਕ ਉਹ ਜਿਹੜਾ ਮੈਂਬਰ ਹੈ ਜਿੱਥੇ ਆਇਆ, ਸਾਡੇ ਸਾਥੀ ਜਿੰਨੇ ਵੀ ਵਰਕ ਕਰਦੇ ਆ, ਕਿਉਂਕਿ ਕੰਮ ਮੈਂ ਨਹੀਂ ਕਰਦਾ, ਇਹ ਸਾਰੇ ਸਾਥੀ ਸਾਡੇ ਕਰਦੇ ਆ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਵੀ ਜਿਹੜੇ ਦਿਨ ਰਾਤ ਕੰਮ ਕਰਕੇ ਇਲੈਕਸ਼ਨ ਦਾ ਆਪਣਾ ਵੇਵ ਨੂੰ ਚਲਾ ਰਹੇ ਆ। ਜੈ ਹਿੰਦ ਜੀ।
ਵੋਟਰ ਔਰ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮੇਨ?
ਵੋਟਰਾਂ ਸਪੋਰਟਰਾਂ ਨੂੰ ਮੈਸੇਜ ਇਹ ਦਿੰਦੇ ਆ ਦੇਣਾ ਚਾਹੁੰਦਾ ਕਿ ਵੋਟ ਜਿਸ ਵੇਲੇ ਵੀ ਪਾਣੀ ਆ, ਸੋਚ ਸਮਝ ਕੇ ਪਾਓ, ਕਿਹੜਾ ਬੰਦਾ ਹਰ ਵੇਲੇ ਤੁਹਾਡੇ ਕੋਲ ਆ ਜਾਂ ਹਰ ਵੇਲੇ ਤੁਹਾਡੇ ਕੰਮ ਆਂਦਾ ਇਹਨੂੰ। ਤੇ ਇਸ ਕਰਕੇ ਵੋਟ ਪਾਉਣ ਲੱਗੇ ਸੋਚਣ ਜ਼ਰੂਰ ਵੀ ਅਸੀਂ ਕਿਹਨੂੰ ਵੋਟ ਪਾਣੀ ਆ, ਕਿਸ ਵੇਲੇ ਸਾਨੂੰ ਕਿਹੜਾ ਕੀ ਜਵਾਬ ਦਿੰਦਾ। ਮੈਂ ਤਾਂ ਹਰ ਵੇਲੇ ਹਰ ਵੇਲੇ ਹਾਜ਼ਰ ਆ ਉਹਨਾਂ ਦੇ ਕੰਮ ਵਾਸਤੇ। ਜੈ ਹਿੰਦ ਜੀ।